ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨਾਲ ਜੁੜੀ ਵੱਡੀ ਖਬਰ, ਸੀਐਮ ਭਗਵੰਤ ਮਾਨ ਤੇ ਵਿਜੀਲੈਂਸ ਵਾਲਿਆਂ ਨੇ Bikram Singh Majithia ਨੂੰ ਡਿਬਰੂਗੜ੍ਹ ਭੇਜਣ ਦੀ ਤਿਆਰੀ ਕਰ ਲਈ ਹੈ ਮੁਕੰਮਲ। ਬਾਦਲ ਪਰਿਵਾਰ ਨੂੰ ਝਟਕੇ ਤੇ ਝਟਕਾ ਮਿਲਣ ਡਿਆ ਹੈ। ਇਸ ਖਬਰ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਲੰਮੇ ਸਮੇਂ ਦੇ ਲਈ ਕਹਿੰਦੇ ਜੀ ਡਿਬਰੂਗੜ੍ਹ ਨੂੰ ਚਾਲੇ ਪਾ ਦਿੱਤੇ ਨੇ। ਭਗਵੰਤ ਮਾਨ ਸਰਕਾਰ ਨੇ, ਵਿਜੀਲੈਂਸ ਬਿਊਰੋ ਨੇ ਪੰਜਾਬ ਦੇ ਇਸ ਤਸਕਰ ਨੂੰ ਕਹਿੰਦੇ ਜੀ ਹੁਣ ਡਿਬਰੂਗੜ੍ਹ ਦਾ ਰਾਹ ਦਿਖਾ ਦਿੱਤਾ ਹੈ। Bikram Singh Majithia ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨ ਜਾ ਰਹੀ ਹੈ। ਚਾਲੇ ਕਿਵੇਂ ਪਾ ਦਿੱਤੇ ਨੇ, ਇਹ ਤੁਹਾਨੂੰ ਦਿਖਾਵਾਂਗੇ। ਔਰ ਉਸ ਤੋਂ ਪਹਿਲਾਂ ਬਲਤੇਜ ਪੰਨੂ Bikram Singh Majithia ਬਾਰੇ ਕੱਲ੍ਹ ਵੀ ਦੇਖੋ ਲਾਈਵ ਹੋਏ ਸੀ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੇ ਆਪਣੇ ਚੈਨਲ ਦੇ ਉੱਤੇ ਹਾਲਾਂਕਿ ਇੱਕ ਵੀਡੀਓ ਪਾ ਦਿੱਤੀ ਸੀ, ਜਿਹੜੀ ਕਿ Bikram Singh Majithia ਦੀ ਪਟੀਸ਼ਨ ਯਾਨੀ ਉਹਨਾਂ ਦੀ ਰੱਦ ਹੋ ਚੁੱਕੀ ਸੀ, ਉਹਨਾਂ ਦੀ ਅਰਜ਼ੀ ਰੱਦ ਹੋ ਚੁੱਕੀ ਸੀ। ਔਰ ਹੁਣ Bikram Singh Majithia ਨੂੰ ਲੰਮੇ ਟਾਈਮ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿਜੀਲੈਂਸ ਬਿਊਰੋ, ਪੰਜਾਬ ਦੇ ਸਾਰੇ ਲੋਕਾਂ ਦੇ ਹਵਾਲੇ ਦੇ ਨਾਲ Bikram Singh Majithia ਨੂੰ ਕਹਿੰਦੇ ਜੀ ਚੰਗੀ ਤਰ੍ਹਾਂ ਟੰਗ ਦਿੱਤਾ ਹੈ ਔਰ ਬਾਦਲਾਂ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਹੈ। Bikram Singh Majithia ਨੂੰ ਇੱਕ ਪਾਸੇ ਛਡਾਉਣ ਦੀਆਂ ਬਹੁਤ ਜ਼ਿਆਦਾ ਕੋਸ਼ਿਸ਼ਾਂ ਬਾਦਲਾਂ ਬੰਨੀਓਂ, ਉਹਨਾਂ ਦੇ ਵਕੀਲਾਂ ਬੰਨੀਓਂ ਕੀਤੀਆਂ ਗਈਆਂ। ਬਹੁਤ ਸਾਰੇ ਕਰੋੜਾਂ ਖਰਬਾਂ ਰੁਪਏ ਕਹਿੰਦੇ ਜੀ ਇਹਦੇ ਵਿੱਚ ਇਹਨਾਂ ਦੇ ਫਜ਼ੂਲ ਹੋ ਗਏ ਨੇ, ਯਾਨੀ ਨਸ਼ਟ ਹੋ ਗਏ ਨੇ। Bikram Singh Majithia ਨੂੰ ਕੋਈ ਵੀ ਰਾਹਤ ਨਹੀਂ ਮਿਲੀ ਸੀ, ਕਿਉਂਕਿ ਇਹਨਾਂ ਨੇ ਤਾਂ ਹਰ ਰੋਜ਼ ਯਤਨ ਇਹੀ ਕੀਤਾ ਕਿ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਕਢਵਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਫੇਰ ਤੋਂ ਐਂ ਕਰਵਾਵਾਂਗੇ ਤੇ ਪੰਜਾਬ ਦੀ ਸਰਕਾਰ ਨੂੰ ਹਰ ਪਾਸਿਓਂ ਡੇਗਣ ਦਾ ਕੰਮ ਬਿਕਰਮ ਮਜੀਠੀਆ ਜਿਵੇਂ ਪਹਿਲਾਂ ਕਰਦਾ ਸੀ, ਉਵੇਂ ਹੀ ਫੇਰ ਤੋਂ ਕਰਨਾ ਸੀ। ਐਸੇ ਕਰਕੇ ਤਾਂ ਹਾਈ ਕੋਰਟ ਨੇ ਕੱਲ੍ਹ ਜ਼ਮਾਨਤ ਨਹੀਂ ਦਿੱਤੀ, ਹਾਲਾਂਕਿ ਉਹਦੀ ਅਰਜ਼ੀ ਹੈ ਜਿਹੜੀ ਉਹਨੂੰ ਰੱਦ ਕਰ ਦਿੱਤਾ ਸੀ। ਤਾਂ ਹੁਣ ਬਲਤੇਜ ਪੰਨੂ ਕੀ ਕਹਿ ਰਹੇ ਨੇ ਬਿਕਰਮ ਮਜੀਠੀਆ ਬਾਰੇ, ਆਪ ਹੀ ਸੁਣ ਲਓ, ਕਿਉਂਕਿ ਬਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦਾ ਬਹੁਤ ਜ਼ਿਆਦਾ ਚਰਚਾ ਪਹਿਲਾਂ ਵੀ ਲੋਕਾਂ ਦੇ ਵਿੱਚ ਰਹੀ ਹੈ। ਲੋਕ ਕਹਿੰਦੇ ਸੀ, ਪੰਜਾਬ ਦਾ ਬੱਚਾ ਬੱਚਾ ਚਾਹੁੰਦਾ ਹਲੇ ਵੀ ਕਿ ਬਿਕਰਮ ਮਜੀਠੀਆ ਨੂੰ ਕਾਲੇ ਪਾਣੀ, ਕੋਈ ਕਹਿੰਦਾ ਫਾਂਸੀ ਲਾ ਦਿਓ ਤੇ ਕੋਈ ਕਹਿੰਦਾ ਸੀਗਾ ਜੀ ਡਿਬਰੂਗੜ੍ਹ ਭੇਜ ਦਿਓ। ਪਰ Bikram Singh Majithia ਦੇ ਉੱਤੇ ਬਲਤੇਜ ਪੰਨੂ ਦਾ ਇੱਕ ਬਹੁਤ ਵੱਡਾ ਬਿਆਨ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram Singh Majithia ਨੂੰ, ਜਿੱਥੇ ਕਿ ਸਾਡੇ ਕਈ ਨੌਜਵਾਨ ਪਹਿਲਾਂ ਮੈਂ ਕਈ ਵਾਰ ਦੱਸਿਆ ਕਿ ਜੇਲ੍ਹਾਂ ਦੇ ਵਿੱਚ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਤਾਂ ਉਸੇ ਹੀ ਪ੍ਰਕਾਰ Bikram Singh Majithia ਨੂੰ ਕਿਉਂ ਨਹੀਂ? ਕਿਉਂਕਿ ਬਹੁਤ ਵੱਡੀ ਤਸਕਰੀ ਬਿਕਰਮ ਮਜੀਠੀਆ ਨੇ ਪੰਜਾਬ ਦੇ ਵਿੱਚ ਕੀਤੀ ਹੈ। ਪੰਜਾਬ ਦੇ ਅੰਦਰ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਉਹਦੇ ਲਿੰਕ, ਜਿਹੜੇ ਕਿ ਹੁਣ ਫੜੇ ਵੀ ਜਾ ਰਹੇ ਨੇ, ਇਹ ਇਹਨਾਂ ਦੇ ਚਲਾਏ ਹੋਏ ਅਫਸਰ ਸੀ। ਔਰ ਅੱਜ ਬਿਕਰਮ ਮਜੀਠੀਆ ਨੂੰ ਅੰਮ੍ਰਿਤਪਾਲ ਦੀ ਤਰ੍ਹਾਂ ਕਹਿੰਦੇ ਜੀ ਬਿਕਰਮ ਮਜੀਠੀਆ ਨੂੰ ਵੀ ਡਿਬਰੂਗੜ੍ਹ ਦੇ ਵਿੱਚ ਵਿਜੀਲੈਂਸ ਬਿਊਰੋ ਲੈ ਚੱਲੀ ਹੈ।
ਤਾਂ ਹੁਣ ਪਹਿਲਾਂ ਬਲਤੇਜ ਸਿੰਘ ਪੰਨੂ, ਇਹਨਾਂ ਦੇ ਹੀ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਕੀ ਕਹਿੰਦੇ ਨੇ ਪਹਿਲਾਂ ਤਾਂ ਇਹ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ Bikram Singh Majithia ਤੇ ਬੜੀ ਹੀ ਅਹਿਮ ਅਪਡੇਟ ਸੁਣੋ।
7 ਤੋਂ 17 ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ, ਉਹਦੇ ਵਿੱਚ Bikram Singh Majithia ਹੋਰੀ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਏਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ। ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ, ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ, ਇਹਦੇ ਨਾਲ ਨਾਲ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਜਿਹੜੀ ਹੈ ਉਹ ਇਸੇ ਹੀ 7 ਤੋਂ 17 ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ। ਉਦੋਂ ਹੀ ਉਹਨਾਂ ਦੇ ਵਿਦੇਸ਼ੀ ਮਹਿਮਾਨ ਇੱਥੇ ਆ ਕੇ ਲਾਲ ਬੱਤੀ ਵਾਲੀਆਂ ਗੱਡੀਆਂ ਵਰਤਦੇ ਨੇ, ਜਿਪਸੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੀ ਸ਼ਮੂਲੀਅਤ ਇਸ ਕਾਰੋਬਾਰ ਦੇ ਵਿੱਚ ਹੁੰਦੀ ਹੈ। ਇਹਦੇ ਸੰਬੰਧੀ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਕੁਝ ਸੁਣਦੇ ਰਹੇ ਹੋ। ਬੇਸ਼ੱਕ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਕੇਸ ਡੀਏ ਦਾ ਹੈ। ਕੁਐਸਚਨ ਇਹਦੇ ਵਿੱਚ ਸਰਕਾਰ ਦਾ ਇਹ ਸੀ, ਵਿਜੀਲੈਂਸ ਵਿਭਾਗ ਦਾ ਇਹ ਸੀਗਾ ਕਿ ਇੰਨੇ ਪੈਸੇ ਆਏ ਕਿੱਥੋਂ? ਹਜ਼ਾਰਾਂ ਕਰੋੜ ਰੁਪਈਏ ਦੀਆਂ ਜਿਹੜੀਆਂ ਉਹ ਕੰਪਨੀਆਂ ਸੀਗੀਆਂ, ਸ਼ੈਲ ਕੰਪਨੀਆਂ, ਉਹਨਾਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ। ਹਮੇਸ਼ਾ ਇਹ ਕਿਹਾ ਜਾਂਦਾ ਸੀ ਨਹੀਂ ਜੀ, ਇਹ ਕੰਪਨੀਆਂ ਉਹਨਾਂ ਦੇ ਨਾਲ ਰਿਲੇਟਡ ਨਹੀਂ ਗੀਆਂ। ਹੁਣ ਸਭ ਦੇ ਸਾਹਮਣੇ ਆ ਗਿਆ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਲੋਕ, ਕੋਈ 5 ਕਰੋੜ ਰੁਪਈਆ ਦੇ ਰਿਹਾ, ਕੋਈ 10 ਕਰੋੜ ਰੁਪਈਆ ਦੇ ਰਿਹਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਚਿੱਟੇ ਦਾ ਮੇਨ ਮੁੱਦਾ ਸੀ ਨਾ ਜਿਹੜਾ ਪੰਜਾਬ ਦੇ ਅੰਦਰ ਕਹਿੰਦਾ ਸੀ ਨਾ ਇਹਨਾਂ ਦਾ ਪਰਿਵਾਰ ਕਿ ਭਾਈ ਸਾਡਾ Bikram Singh Majithia ਚਿੱਟੇ ਦੀ ਤਸਕਰੀ ਨਹੀਂ ਕਰਦਾ ਔਰ ਨਾ ਹੀ ਸਾਡੇ ਪਰਿਵਾਰ ਦਾ ਕੋਈ ਨਸ਼ੇ ਪੱਤੇ ਦੇ ਵਿੱਚ ਹੱਥ ਹੈ। ਪਰ Bikram Singh Majithia ਨਸ਼ਿਆਂ ਦਾ ਤਸਕਰ ਵੀ ਹੈ, ਉਹ ਚਾਹੇ ਚਿੱਟਾ ਕਹਿ ਲਓ, ਚਾਹੇ ਗੋਲੀਆਂ ਕਹਿ ਲਓ, ਚਾਹੇ ਕੈਪਸੂਲ ਕਹਿ ਲਓ, ਚਾਹੇ ਭੁੱਕੀ ਵੀ ਕਹਿ ਲਓ, ਕਿਉਂਕਿ ਭੁੱਕੀ ਦੇ ਟਰੱਕ ਭਰੇ ਹੋਏ ਭੋਲੇ ਦੇ ਨਾਲ ਜਦੋਂ ਫੜੇ ਗਏ ਸੀ ਨਾ, ਉਦੋਂ ਭੋਲੇ ਨੇ ਵੀ ਇਹੀ ਗੱਲ ਕਹੀ ਸੀ ਹਾਈ ਕੋਰਟ ਦੇ ਅੰਦਰ, ਸਾਡੇ ਹੀ ਪੰਜਾਬ ਤੇ ਹਰਿਆਣੇ ਦਾ ਹਾਈ ਕੋਰਟ ਹੈ ਜਿਹੜਾ, ਉਹਦੇ ਵਿੱਚ ਇਹ ਗੱਲ ਕਹੀ ਕਿ ਕਹਿੰਦਾ ਭਾਈ Bikram Singh Majithia ਮੇਰੇ ਨਾਲ ਮੌਜੂਦ ਆ, ਮੇਰਾ ਸਾਥੀ ਹੈ, ਮੈਂ ਉਸ ਦੇ ਨਾਲ ਰਹਿੰਦਾ ਤੇ ਅਸੀਂ ਤਸਕਰੀ ਦੋਵੇਂ ਇਕੱਠੇ ਕਰਦੇ ਆ। ਸਾਡੇ ਪਹਿਲਾਂ ਮੂਹਰਲੀ ਗੱਡੀ ਦੇ ਵਿੱਚ ਸਰਕਾਰੀ ਬੱਤੀ ਵਾਲੀ ਗੱਡੀ ਜਿਹਦੇ ਵਿੱਚ Bikram Singh Majithia ਬੈਠਦਾ ਔਰ ਉਸ ਤੋਂ ਬਾਅਦ ਸਾਡੇ ਭੁੱਕੀ ਦੇ ਭਰੇ ਹੋਏ ਟਰੱਕ ਪਿੱਛੇ ਚੱਲਦੇ ਨੇ, ਕੋਈ ਨਾਕਾ ਜਾਂ ਕੋਈ ਪੁਲਿਸ, ਕੋਈ ਮਹਿਕਮਾ ਸਾਨੂੰ ਨਹੀਂ ਰੋਕਦਾ। ਤਾਂ ਇਸ ਕਰਕੇ Bikram Singh Majithia ਦੇ ਉੱਤੇ ਇਹ ਗੱਲਾਂ ਸਾਬਤ ਹੁੰਦੀਆਂ ਜਾ ਰਹੀਆਂ ਨੇ।
ਔਰ ਵਿਜੀਲੈਂਸ ਬਿਊਰੋ ਜਿਸ ਤਫਤੀਸ਼ ਦੇ ਨਾਲ Bikram Singh Majithia ਦੇ ਉੱਤੇ ਸਕੰਜਾ ਕੱਸ ਰਹੀ ਹੈ ਤੇ ਉਹਦਾ ਸੱਚ ਆਖਰ ਜਿਹੜਾ ਕਾਲਾ ਚਿੱਠਾ ਸੀ, ਉਹ ਸਾਹਮਣੇ ਲਿਆ ਰਹੀ ਹੈ। ਤਾਂ ਆਪਣੇ ਆਪ ਦੇ ਵਿੱਚ ਮਾਝੇ ਦਾ ਜਰਨੈਲ ਕਹਾਉਣ ਵਾਲਾ Bikram Singh Majithia ਹੁਣ ਡਿਬਰੂਗੜ ਦੀਆਂ ਜੇਲ੍ਹਾਂ ਦੇ ਵਿੱਚ ਕਹਿੰਦੇ ਜੀ ਲੰਮੇ ਟਾਈਮ ਦੇ ਲਈ ਜਾ ਰਿਹਾ, ਕਿਉਂਕਿ Bikram Singh Majithia ਨੂੰ ਕੱਲਾ ਕੋਈ ਇੱਕ ਬੰਦਾ ਨਹੀਂ ਜਾਂ ਕੋਈ ਇੱਕ ਮਾਂ ਨਹੀਂ, ਬਹੁਤ ਸਾਰੀਆਂ ਮਾਵਾਂ ਨੇ ਪੰਜਾਬ ਦੇ ਅੰਦਰ, ਜਿਨ੍ਹਾਂ ਲੋਕਾਂ ਦੇ ਘਰ Bikram Singh Majithia ਦੇ ਕਾਰਨ ਉਜੜੇ ਨੇ। ਐਸੇ ਕਰਕੇ ਉਹ ਬੰਦੇ ਨੂੰ ਸਰਾਫ ਲੱਗਿਆ ਹੋਇਆ, ਐਸੇ ਕਰਕੇ ਤਾਂ ਉਹਨੂੰ ਮਾਨਯੋਗ ਹਾਈ ਕੋਰਟ ਅਦਾਲਤ ਨੇ ਕੱਲ੍ਹ ਰਿਹਾਈ ਨਹੀਂ ਦਿੱਤੀ। ਉਹਨਾਂ ਨੇ ਇਹ ਗੱਲ ਕਹੀ ਕਿ ਕਹਿੰਦੇ ਜੇਕਰ Bikram Singh Majithia ਨੂੰ ਅਸੀਂ ਛੱਡਦੇ ਵੀ ਹਾਂ, ਇਹਨੂੰ ਬੇਲ ਵੀ ਦੇ ਦਿੰਦੇ ਹਾਂ, ਤਾਂ ਬਾਹਰ ਜਾ ਕੇ ਜਿਸ ਤਰ੍ਹਾਂ ਦਾ ਪਹਿਲਾਂ ਉਹਦਾ ਰਵੱਈਆ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਅਕਸਰ ਵੇਖਿਆ, ਜਿਸ ਦਿਨ Bikram Singh Majithia ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰੀ ਕਰਵਾਉਂਦੇ ਨੇ, ਉਸ ਦਿਨ ਆਪਣੇ ਘਰ ਦੇ ਵਿੱਚ ਆਪਣੇ ਸਮਰਥਕਾਂ ਨੂੰ ਭੜਕਾਉਣ ਦਾ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਉਹਨਾਂ ਦੇ ਉੱਤੇ ਗਈ ਸੀ। ਕਹਿੰਦੇ ਜੀ ਇਹਨੇ ਆਪਣੇ ਸਮਰਥਕ ਭੜਕਾ ਦਿੱਤੇ ਸੀ ਕਿ ਵਿਜੀਲੈਂਸ ਬਿਊਰੋ ਦੇ ਅਫਸਰਾਂ ਦੇ ਉੱਤੇ ਹਮਲਾ ਕਰ ਦੇਣ। ਇਸ ਕਰਕੇ ਉਹਦਾ ਰਵੱਈਆ ਵੀਡੀਓ ਦੇ ਅੰਦਰ ਹਾਈ ਕੋਰਟ ਮਾਨਯੋਗ ਅਦਾਲਤ ਨੇ ਵੀ ਦੇਖਿਆ, ਉਸੇ ਕਰਕੇ ਤਾਂ ਉਹਨੂੰ ਕੱਲ੍ਹ ਰਿਹਾਈ ਨਹੀਂ ਮਿਲੀ। ਉਹ ਕਹਿੰਦੇ ਜੀ ਬਾਹਰ ਜਾ ਕੇ ਇਹ ਆਪਣੇ ਜਿਹੜੇ ਗਵਾਹ ਨੇ ਉਹਨਾਂ ਨੂੰ ਧਮਕਾ ਸਕਦਾ ਹੈ। ਤਾਂ ਇਸ ਕਰਕੇ ਇਹਨਾਂ ਦਾ ਗੁੰਡਾਗਰਦੀ ਦੇ ਵਿੱਚ ਲਿਸਟਡ ਜਿਹੜਾ ਕਿ ਨਾਮ ਹੈ, ਉਹ ਪਹਿਲੇ ਨੰਬਰ ਦੇ ਉੱਤੇ ਆ ਗਿਆ, ਚਾਹੇ ਬਾਦਲ ਨੇ ਚਾਹੇ Bikram Singh Majithia। ਦੇਖੋ, ਬੋਲਣ ਦੇ ਵਿੱਚ ਕੋਈ ਝਿਜਕਣਾ ਨਹੀਂ ਚਾਹੀਦਾ, ਜਦੋਂ ਕਿ ਸਾਡੇ ਅੱਖਾਂ ਦੇ ਸਾਹਮਣੇ ਗੁੰਡਾਗਰਦੀ ਹੋਈ ਹੈ, ਪੰਜਾਬ ਦੀ ਸਿੱਖ ਕੌਮ ਦੇ ਨਾਲ ਘਾਣ ਹੋਇਆ, ਪੰਜਾਬ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਵਾਈਆਂ ਨੇ, ਨਾਮ ਜਪਦੀਆਂ ਸੰਗਤਾਂ ਤੇ ਚਲਵਾਈਆਂ ਨੇ। ਉਸ ਤੋਂ ਬਾਅਦ Bikram Singh Majithia ਦਾ ਜੀਜਾ ਸੁਖਬੀਰ ਸਿੰਘ ਬਾਦਲ, ਉਹਦਾ ਗਾਹਾਂ ਪਿਓ ਪ੍ਰਕਾਸ਼ ਸਿੰਘ ਬਾਦਲ ਕਈ ਵਾਰ ਮਾਫੀਆਂ ਮੰਗ ਚੁੱਕੇ ਅਕਾਲ ਤਖਤ ਸਾਹਿਬ ਤੇ, ਤੇ ਫਿਰ ਇਸ ਗੱਲ ਨੂੰ ਪੰਜਾਬ ਭੁੱਲ ਕਿਵੇਂ ਸਕਦਾ ਹੈ? ਇਸ ਗੱਲ ਨੂੰ ਵੀ ਤਾਂ ਚੇਤੇ ਰੱਖਦੇ ਆ ਨਾ ਲੋਕ। ਐਸੇ ਕਰਕੇ ਭਾਈ ਪੰਜਾਬ ਦੇ ਵਿੱਚ ਨਾ ਕਦੇ ਇਹਨਾਂ ਦੀ ਸਰਕਾਰ ਆਉਣੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਯਤਨ ਬਹੁਤ ਕਰ ਰਹੇ ਨੇ ਵਿਚਾਰੇ, ਪਤਾ ਨਹੀਂ ਕੀ ਕੁਝ ਖਾ ਕੇ, ਯਾਨੀ ਭਾਸ਼ਣ ਦਿੰਦੇ ਆ ਨਾ ਜਦੋਂ, ਉਦੋਂ ਬੜੀਆਂ ਕਾਮੇਡੀ ਗੱਲਾਂ ਵੀ ਕਰ ਜਾਂਦੇ ਆ, ਭੁੱਲ ਵੀ ਜਾਂਦੇ ਨੇ, ਬਹੁਤ ਸਾਰੀਆਂ ਲੋਕ ਉਹਦੇ ਤੇ ਫਨੀ ਵੀਡੀਓ ਬਣਾ ਦਿੰਦੇ ਨੇ। ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਮਜ਼ਾਕ ਬਣੇ ਹੋਏ ਨੇ। ਕਿਉਂ ਬਣੇ ਨੇ? ਇਹਨਾਂ ਨੂੰ ਦਰਅਸਲ ਦੇ ਵਿੱਚ ਸਾਡੇ ਪੰਜਾਬ ਦੀ ਧਰਤੀ, ਸਾਡੇ ਪੰਜਾਬ ਦੀ ਕੌਮ ਤੇ ਸਾਡੇ ਪੰਜਾਬ ਦੀ ਨੌਜਵਾਨੀ ਦਾ ਸਰਾਫ ਲੱਗਿਆ। ਤੁਹਾਡਾ ਇਹਨਾਂ ਗੱਲਾਂ ਦੇ ਉੱਤੇ ਕੀ ਕਹਿਣਾ, ਲਾਈਕ ਜ਼ਰੂਰ ਕਰ ਦੇਣਾ ਔਰ ਵੀਡੀਓ ਨੂੰ ਸ਼ੇਅਰ ਕਰ ਦੇਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਾਦਲ ਪਰਿਵਾਰ ਨੂੰ ਝਟਕੇ ਤੇ ਝਟਕਾ ਮਿਲਣ ਡਿਆ ਹੈ, ਕਿਉਂਕਿ Bikram Singh Majithia ਨੂੰ ਬਹੁਤ ਜਲਦ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਏਗਾ। ਪੰਜਾਬ ਸਰਕਾਰ ਤੇ ਵਿਜੀਲੈਂਸ ਵਾਲਿਆਂ ਨੇ ਤਿਆਰੀ ਜਿਹੜੀ ਹੈ ਉਹ ਮੁਕੰਮਲ ਕਰ ਲਈ ਹੈਗੀ ਹੈ।
Bikram Singh Majithia ਦੀ ਜ਼ਮਾਨਤ ਵਾਸਤੇ ਬਾਦਲ ਪਰਿਵਾਰ ਨੇ ਬਹੁਤ ਹੀ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ, ਵਕੀਲਾਂ ਨੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ, ਲੱਖਾਂ ਕਰੋੜਾਂ ਰੁਪਈਆ ਵੀ ਖਰਚ ਕੀਤਾ ਗਇਆ, ਪਰ ਹਾਈ ਕੋਰਟ ਵੱਲੋਂ ਕੋਈ ਰਾਹਤ ਨਾ ਮਿਲੀ। ਜਿਹੜੀਆਂ ਇੱਕ ਉਮੀਦਾਂ ਸੀਗੀਆਂ ਜ਼ਮਾਨਤ ਦੀਆਂ, ਜਿਹਦੀ ਵਜ੍ਹਾ ਤੋਂ ਬੜੇ ਪੁਰਉਮੀਦ ਸੀਗੇ, ਇੱਕ ਖੁਸ਼ੀ ਦੀ ਲਹਿਰ ਸੀਗੀ ਕਿ ਹੁਣ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਉਹ ਵੀ ਜਦੋਂ ਹਾਈ ਕੋਰਟ ਨੇ ਰੱਦ ਕਰ ਦਿੱਤੀ ਤੇ ਉਮੀਦਾਂ ਟੁੱਟ ਗਈਆਂ ਹੈਗੀਆਂ ਵਾ। ਔਰ ਦੂਸਰਾ ਵੱਡਾ ਝਟਕਾ ਜਿਹੜਾ ਮਿਲਣ ਜਾ ਰਿਹਾ ਉਹ ਇਹ ਹੈ ਕਿ Bikram Singh Majithia ਨੂੰ ਬਹੁਤ ਜਲਦ ਡਿਬਰੂਗੜ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਏਗਾ। ਪੰਜਾਬ ਦੇ ਲੋਕ ਤੇ ਜਦੋਂ ਦਾ ਇਹ ਮੁਕੱਦਮਾ, ਇਹ ਕੇਸ ਸ਼ੁਰੂ ਹੋਇਆ ਹੈ, ਉਦੋਂ ਦੀ ਸੀਐਮ ਭਗਵੰਤ ਮਾਨ ਅੱਗੇ ਮੰਗ ਰੱਖਣ ਡਏ ਸੀਗੇ ਕਿ ਜਿਸ ਤਰ੍ਹਾਂ ਬਾਕੀਆਂ ਨੂੰ ਡਿਬਰੂਗੜ ਜੇਲ੍ਹ ਵਿੱਚ ਸ਼ਿਫਟ ਕੀਤਾ, ਇਸੇ ਤਰ੍ਹਾਂ Bikram Singh Majithia ਨੂੰ ਵੀ ਡਿਬਰੂਗੜ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਜਾਂ ਫਿਰ ਕਾਲਿਆਂ ਪਾਣੀਆਂ ਵੱਲ ਭੇਜਿਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਅਸਲ ਕਾਰੋਬਾਰ ਅਰੂਜ ਤੇ ਪਹੁੰਚਿਆ, ਚਿੱਟਾ ਅਰੂਜ ਤੇ ਪਹੁੰਚਿਆ, ਉਹ Bikram Singh Majithia ਦੇ ਦੌਰ ਦੇ ਵਿੱਚ ਪਹੁੰਚਿਆ। ਜਦੋਂ Bikram Singh Majithia ਦੀ ਐਂਟਰੀ ਹੁੰਦੀ ਹੈ, ਉਦੋਂ ਪਹੁੰਚਿਆ। ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਲਿਆ ਕਿ ਜਿਹੜਾ ਬਲਤੇਜ ਪੰਨੂ ਹੈ, ਉਹ ਦੱਸਣ ਡਿਆ ਸੀਗਾ ਕਿ ਕਿਸ ਤਰ੍ਹਾਂ ਇਹ ਸਾਰੇ ਮਾਮਲਾਤ ਤੈਅ ਪਾਏ ਜਾਂਦੇ ਸੀਗੇ। ਸਰਕਾਰੀ ਗੱਡੀਆਂ ਤੇ, ਲਾਲ ਬੱਤੀ ਵਾਲੀਆਂ ਗੱਡੀਆਂ ਦੇ ਉੱਤੇ ਇਹ ਜਿਹੜੇ ਆ ਕੰਮ ਜਿਹੜੇ ਹੁੰਦੇ ਆ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ, ਔਰ ਕਿੱਡੇ ਵੱਡੇ ਪੈਮਾਨੇ ਤੇ ਜਿਹੜੀ ਹੈ ਉਹ ਰੁਪਏ ਦੀ ਖੁਰਦ ਬੁਰਦ ਕੀਤੀ ਜਾਂਦੀ ਹੈਗੀ ਹੈ। ਇਹ ਤੁਸੀਂ ਵੀਡੀਓ ਦੇ ਵਿੱਚ ਸੁਣ ਲਿਆ। ਔਰ ਇਹ ਸਿਰਫ ਇੱਕ ਪ੍ਰੂਫ ਨਹੀਂ ਹੈ, ਬਲਕਿ ਬਹੁਤ ਸਾਰੇ ਐਸੇ ਲੋਕ ਹੈ ਜਿਨ੍ਹਾਂ ਨੇ ਜਿਹੜਾ ਕਿ ਜੋ ਅੱਖਾਂ ਨਾਲ ਦੇਖਿਆ, ਜੋ ਸੁਣਿਆ, ਉਹਨਾਂ ਨੇ ਬਿਆਨ ਕੀਤਾ Bikram Singh Majithia ਦੇ ਬਾਰੇ। ਜਦ ਕਿ ਦੂਸਰੇ ਪਾਸੇ ਬਾਦਲ ਪਰਿਵਾਰ ਮੁਸਲਸਲ ਇਸ ਚੀਜ਼ ਤੋਂ ਇਨਕਾਰ ਕਰਦੇ ਆ ਰਹੇ ਹੈ ਕਿ Bikram Singh Majithia ਨਸ਼ੇ ਦਾ ਤਸਕਰ ਨਹੀਂ ਹੈਗਾ, ਇਹ ਸਰਾਸਰ ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾਣ ਡਈ ਹੈ, ਇਖਤਿਆਰਾਤ ਦਾ ਨਾਜਾਇਜ਼ ਇਸਤੇਮਾਲ ਕੀਤਾ ਜਾਣ ਡਿਆ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਖਬਰ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।